ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਵਾਂ ਪ੍ਰਧਾਨ ਤੇ ਕਾਰਜਕਾਰੀ ਬੋਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਣ ਜਾ ਰਿਹਾ ਹੈ। ਕੁਰੂਕਸ਼ੇਤਰ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਤਾਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ 11 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਉਹਨਾਂ ਨੂੰ ਮਿਲੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀਆਂ ਚੋਣਾਂ ਕੀਤੀਆਂ ਜਾਣਗੀਆਂ ਤੇ ਪ੍ਰਧਾਨ ਦੇ ਅਹੁਦੇ ਦੇ ਲਈ ਇਹ ਚੋਣ ਕਾਫੀ ਜ਼ਿਆਦਾ ਦਿਲਚਸਪ ਹੋਏਗੀ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹੋਈਆਂ ਸਨ, ਜਿਸ ਦੇ ਵਿੱਚ 40 ਮੈਂਬਰ ਵੀ ਚੁਣੇ ਗਏ ਤੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਪੰਚਕੂਲਾ ਦੇ ਵਿੱਚ 9 ਨਾਮਜ਼ਦ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ। ਹੁਣ ਕਾਰਜਕਾਰੀ ਮੈਂਬਰਾਂ ਦੀ ਚੋਣ ਕਰਨ ਦੀ ਵਾਰੀ ਸੀ ਤੇ 21 ਮਈ ਨੂੰ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅਚਾਨਕ ਆਖਰੀ ਸਮੇਂ ਦੇ ਉੱਤੇ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਇਹ ਮੀਟਿੰਗ ਅੱਜ ਯਾਨੀ ਕਿ 23 ਮਈ ਨੂੰ ਹੋਣ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਇੱਕ ਪਾਸੇ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਲਈ ਅੱਜ ਬਹੁਤ ਹੀ ਖਾਸ ਦਿਨ ਹੈ। ਲਗਭਗ 11 ਸਾਲਾਂ ਦੇ ਬਾਅਦ ਕਮੇਟੀ ਨੂੰ ਆਪਣਾ ਪਹਿਲਾ ਪ੍ਰਧਾਨ ਜਿਹੜਾ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਹੈ ਮਿਲਣ ਜਾ ਰਿਹਾ ਹੈ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਦੇ ਅਹੁਦੇ ਦੀ ਲੜਾਈ ਇਸ ਵੇਲੇ ਸਿਖਰਾਂ ਦੇ ਉੱਤੇ ਹੈ ਤੇ ਅਜਿਹੇ ਦੇ ਵਿੱਚ ਕਿਸ ਨੂੰ ਲੋਕਾਂ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ ਹੈ ਜਾਂ ਕੌਣ ਪ੍ਰਧਾਨ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ।
ਵਾਹਿਗੁਰੂ ਜੀ ਕਾ
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅੱਜ ਹਰਿਆਣੇ ਦੇ ਸਿੱਖਾਂ ਵਾਸਤੇ ਇੱਕ ਬੜਾ ਇਤਿਹਾਸਿਕ ਦਿਨ। ਅੱਜ ਹਰਿਆਣੇ ਦੇ ਸਿੱਖਾਂ ਦਾ ਅੱਜ ਇੱਕ ਇਤਿਹਾਸ ਸਿਰਜਿਆ ਜਾਣਾ ਹੈ ਕਿ 25 ਸਾਲ ਦੀ ਲੜਾਈ ਲੜਨ ਤੋਂ ਬਾਅਦ ਹਰਿਆਣੇ ਦੇ ਸਿੱਖਾਂ ਨੂੰ ਅੱਜ ਹਰਿਆਣਾ ਕਮੇਟੀ ਪੂਰਨ ਤੌਰ ਤੇ ਇਲੈਕਟਿਡ ਬੋਡੀ ਮਿਲੀ ਤੇ ਜਿਹਦਾ 49 ਦਾ ਹਾਊਸ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਪਹਿਲੋਂ 40 ਮੈਂਬਰ ਇਲੈਕਟ ਹੋ ਕੇ ਆਏ, ਸੰਗਤ ਦੇ ਸਹਿਯੋਗ ਦੇ ਨਾਲ ਬੜੇ ਸੂਝਵਾਨ ਤੇ ਸਿਆਣੇ ਮੈਂਬਰ ਸਾਹਿਬਾਨ ਸੰਗਤ ਨੇ ਚੁਣ ਕੇ ਭੇਜੇ। ਉਹਨਾਂ ਆਪਣੀ ਸੂਝਤਾ ਵਿਖਾਉਂਦੇ ਹੋਏ ਕੌਪਟ ਦੀ ਗੱਲ ਆਈ ਤੇ ਤਾਂ ਸਰਬਸੰਮਤੀ ਵਿਖਾਈ। ਜੇ ਸਹੁੰ ਚੁੱਕ ਪ੍ਰੋਗਰਾਮ ਦੇ ਵਿੱਚ ਪ੍ਰੋ ਟਾਈਮ ਚੇਅਰਮੈਨ ਚੁਣਿਆ ਗਿਆ ਤੇ ਤਾਂ ਸਰਬਸੰਮਤੀ ਨਾਲ ਚੁਣਿਆ ਗਿਆ। ਤੇ ਮੈਨੂੰ ਅੱਜ ਉਮੀਦ ਹੈ ਕਿ ਜਿਹੜੀ ਅੱਜ ਐਗਜ਼ੈਕਟਿਵ ਬੋਡੀ ਬਣਨੀ ਹੈ ਤੇ ਪ੍ਰਧਾਨ ਬਣਨਾ ਤੇ ਆਫਿਸ ਬੀਅਰਰ ਬਣਨਾ ਹੈ, ਮੈਂ ਉਸ ਪਰਮਾਤਮਾ ਗੁਰੂ ਨਾਨਕ ਦੇਵ ਜੀ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਸੀ। ਜਿਸ ਦਿਨ ਅਸੀਂ 10 ਸਾਂ ਕਰਨਾਲੇ ਸੰਗਤ ਇਕੱਠੀ ਕੀਤੀ ਸੀ, ਮੈਂ ਕਿਹਾ 10 ਹਾਂ, 10 ਤੋਂ 22 ਹੋਵਾਂਗੇ ਤੇ 22 ਤੋਂ 32 ਹੋਵਾਂਗੇ। ਅੱਜ ਤੁਹਾਡੇ ਸਾਹਮਣੇ ਹਾਊਸ ਵਿੱਚ ਉਹ ਬਾਬੇ ਨਾਨਕ ਨੇ ਸਾਡੀ ਸੁਣੀ ਹੈ, 32 ਹੋ ਗਏ ਆ, ਪਰ ਮੈਂ 32 ਨਹੀਂ ਸਮਝਦਾ, ਮੈਂ 49 ਮੈਂਬਰਾਂ ਨੂੰ ਹੀ ਸਮਝਦਾ ਵਾਂ। ਉਹ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਸਾਰਾ 49 ਦਾ 49 ਹਾਊਸ ਸਰਬਸੰਮਤੀ ਦੇ ਨਾਲ ਅੱਜ ਇਹ ਚੁਣਾਵ ਪ੍ਰਧਾਨ ਦੀ ਕਰੇਗਾ, ਐਗਜ਼ੈਕਟਿਵ ਬੋਡੀ ਵੀ ਬਣਾਏਗਾ ਤੇ ਇੱਕ ਵਰਲਡ ਰਿਕਾਰਡ Haryana Sikh Gurdwara Prabandhak Committee ਬਣਾਏਗਾ।
आपके साथ कितने मेंबर हैं टोटल?
ਇਸ ਕੰਮ ਨੂੰ 25 ਸਾਲ ਦੀ ਲੜਾਈ ਕਾਮਯਾਬ ਕਰਨ ਵਾਸਤੇ ਜਿੱਥੇ ਸੰਗਤ ਦਾ ਸਹਿਯੋਗ ਰਿਹਾ, ਜਿੱਥੇ ਸੰਗਤ ਦੀ ਮਿਹਨਤ ਰਹੀ, ਪਰ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈ ਉਹ ਸਾਡੀ ਮੀਡੀਆ ਦਾ, ਪ੍ਰੈਸ ਦਾ ਰਿਹਾ। ਮੈਂ ਸਾਰੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
झंडा साहब, आज कितने मेंबर हैं आपके साथ? टोटल कितने मेंबर जा रहे हैं?
ਇਸ ਤਰ੍ਹਾਂ ਦੀ ਮੈਂ ਤਾਂ ਸਮਝਦਾ 49 ਦੇ 49 ਸਾਡੇ ਨਾਲ ਨੇ, ਪਰ ਜੇ ਗਰੁੱਪ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਹੁਣੇ ਹੁਣੇ ਕਿਹਾ ਵੀ 32 ਮੈਂਬਰ ਸਾਡੇ ਨਾਲ।
क्या मुद्दे रहेंगे आज, क्या कौन कौन मुद्दे?
ਇਸ ਤਰ੍ਹਾਂ ਜੀ ਪਹਿਲਾ ਮਤਾ ਤੇ ਮੇਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਵੇਗੀ। ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤ ਮੰਨ ਕੇ ਹਮੇਸ਼ਾ ਮੰਨਦੇ ਰਹਾਂਗੇ। ਜਿਹੜਾ ਜਨਰਲ ਬੋਡੀ ਦਾ ਇਜਲਾਸ ਹੋਇਆ ਕਰੇਗਾ, ਉਹਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤੀ ਮੰਨ ਕੇ ਹੀ ਮੀਟਿੰਗਾਂ ਕੀਤੀਆਂ ਜਾਣਗੀਆਂ।
ਝੀਂਡਾ ਸਾਹਿਬ, ਸੰਗਤਾਂ ਨੂੰ ਬੜੀਆਂ ਉਮੀਦਾਂ ਨੇ, ਕਿਉਂਕਿ 4 ਮਹੀਨੇ ਤੱਕ ਤਕਰੀਬਨ ਹੋ ਚੁੱਕੇ ਇਲੈਕਸ਼ਨ ਹੋਏ ਨੂੰ। ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਜੀ ਸੰਗਤਾਂ ਦੀਆਂ ਜਿੰਨੀਆਂ ਉਮੀਦਾਂ ਨੇ, ਉਦੋਂ ਵੱਧ ਖਰੇ ਉਤਰਾਂਗੇ। ਮੈਂ ਅੱਜ ਪ੍ਰੈਸ ਰਾਹੀਂ ਪਹਿਲੋਂ ਹੀ ਆਪਣੇ ਬਾਰੇ ਅਨਾਉਂਸਮੈਂਟ ਕਰਦਿਆਂ, ਜੇ ਸਾਰੇ ਹਾਊਸ ਨੇ ਇਹ ਹਰਿਆਣੇ ਦੇ ਸਿੱਖਾਂ ਦੀ, ਹਰਿਆਣੇ ਦੇ ਸਿੱਖ ਧਰਮ ਦੀ ਸੇਵਾ ਕਰਨ ਦਾ ਤੇ ਗੁਰਦੁਆਰੇ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ, ਤੇ ਮੈਂ ਅੱਜ ਗੁਰੂ ਮਹਾਰਾਜ ਦੇ ਸਾਹਮਣੇ ਤੇ ਤੁਹਾਡੇ ਸਾਹਮਣੇ ਕਹਾਂਗਾ, ਨਾ ਗੁਰਦੁਆਰੇ ਦੀ ਗੱਡੀ ਵਰਤਾਂਗਾ, ਨਾ ਡਰਾਈਵਰ ਵਰਤਾਂਗਾ, ਨਾ ਡੀਜ਼ਲ ਤੇ ਪੈਟਰੋਲ ਵਰਤਾਂਗਾ। ਮੇਰੀ ਆਪਣੀ ਗੱਡੀ ਹੋਵੇਗੀ, ਆਪਣਾ ਪੈਟਰੋਲ ਹੋਵੇਗਾ, ਆਪਣਾ ਹੀ ਮੇਰਾ ਡਰਾਈਵਰ ਹੋਵੇਗਾ।
ਬੋਲੇ ਸੋ ਨਿਹਾਲ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਵਾਂ ਪ੍ਰਧਾਨ ਤੇ ਕਾਰਜਕਾਰੀ ਬੋਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਣ ਜਾ ਰਿਹਾ ਹੈ। ਕੁਰੂਕਸ਼ੇਤਰ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਤਾਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ 11 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਉਹਨਾਂ ਨੂੰ ਮਿਲੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀਆਂ ਚੋਣਾਂ ਕੀਤੀਆਂ ਜਾਣਗੀਆਂ ਤੇ ਪ੍ਰਧਾਨ ਦੇ ਅਹੁਦੇ ਦੇ ਲਈ ਇਹ ਚੋਣ ਕਾਫੀ ਜ਼ਿਆਦਾ ਦਿਲਚਸਪ ਹੋਏਗੀ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹੋਈਆਂ ਸਨ, ਜਿਸ ਦੇ ਵਿੱਚ 40 ਮੈਂਬਰ ਵੀ ਚੁਣੇ ਗਏ ਤੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਪੰਚਕੂਲਾ ਦੇ ਵਿੱਚ 9 ਨਾਮਜ਼ਦ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ। ਹੁਣ ਕਾਰਜਕਾਰੀ ਮੈਂਬਰਾਂ ਦੀ ਚੋਣ ਕਰਨ ਦੀ ਵਾਰੀ ਸੀ ਤੇ 21 ਮਈ ਨੂੰ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅਚਾਨਕ ਆਖਰੀ ਸਮੇਂ ਦੇ ਉੱਤੇ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਇਹ ਮੀਟਿੰਗ ਅੱਜ ਯਾਨੀ ਕਿ 23 ਮਈ ਨੂੰ ਹੋਣ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਇੱਕ ਪਾਸੇ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਲਈ ਅੱਜ ਬਹੁਤ ਹੀ ਖਾਸ ਦਿਨ ਹੈ। ਲਗਭਗ 11 ਸਾਲਾਂ ਦੇ ਬਾਅਦ ਕਮੇਟੀ ਨੂੰ ਆਪਣਾ ਪਹਿਲਾ ਪ੍ਰਧਾਨ ਜਿਹੜਾ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਹੈ ਮਿਲਣ ਜਾ ਰਿਹਾ ਹੈ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਦੇ ਅਹੁਦੇ ਤੇ ਲੜਾਈ ਇਸ ਵੇਲੇ ਸਿਖਰਾਂ ਦੇ ਉੱਤੇ ਹੈ ਤੇ ਅਜਿਹੇ ਦੇ ਵਿੱਚ ਕਿਸ ਨੂੰ ਲੋਕਾਂ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ ਹੈ ਜਾਂ ਕੌਣ ਪ੍ਰਧਾਨ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ।
ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣੇ ਦੇ ਸਿੱਖਾਂ ਵਾਸਤੇ ਇੱਕ ਬੜਾ ਇਤਿਹਾਸਿਕ ਦਿਨ। ਅੱਜ ਹਰਿਆਣਾ ਦੇ ਸਿੱਖਾਂ ਦਾ ਅੱਜ ਇੱਕ ਇਤਿਹਾਸ ਸਿਰਜਿਆ ਜਾਣਾ ਹੈ ਕਿ 25 ਸਾਲ ਦੀ ਲੜਾਈ ਲੜਨ ਤੋਂ ਬਾਅਦ ਹਰਿਆਣੇ ਦੇ ਸਿੱਖਾਂ ਨੂੰ ਅੱਜ ਹਰਿਆਣਾ ਕਮੇਟੀ ਪੂਰਨ ਤੌਰ ਤੇ ਇਲੈਕਟਿਡ ਬੋਡੀ ਮਿਲੀ ਤੇ ਜ਼ਿਲ੍ਹਾ 49 ਦਾ ਹਾਊਸ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਪਹਿਲੋਂ 40 ਮੈਂਬਰ ਇਲੈਕਟ ਹੋ ਕੇ ਆਏ, ਸੰਗਤ ਦੇ ਸਹਿਯੋਗ ਦੇ ਨਾਲ ਬੜੇ ਸੂਝਵਾਨ ਤੇ ਸਿਆਣੇ ਮੈਂਬਰ ਸਾਹਿਬਾਨ ਸੰਗਤ ਦੇ ਚੁਣ ਕੇ ਭੇਜੇ। ਉਹਨਾਂ ਆਪਣੀ ਸੂਝਤਾ ਵਿਖਾਉਂਦੇ ਹੋਏ ਕੌਪਤ ਦੀ ਗੱਲ ਆਈ ਤੇ ਤਾਂ ਸਰਬਸੰਮਤੀ ਵਿਖਾਈ। ਜੇ ਸਹੁੰ ਚੁੱਕ ਪ੍ਰੋਗਰਾਮ ਦੇ ਵਿੱਚ ਪ੍ਰੋ ਟਾਈਮ ਚੇਅਰਮੈਨ ਚੁਣਿਆ ਗਿਆ ਤੇ ਤਾਂ ਸਰਬਸੰਮਤੀ ਨਾਲ ਚੁਣਿਆ ਗਿਆ। ਤੇ ਮੈਨੂੰ ਅੱਜ ਉਮੀਦ ਹੈ ਕਿ ਜਿਹੜੀ ਅੱਜ ਐਗਜ਼ੈਕਟਿਵ ਬੋਡੀ ਬਣਨੀ ਹੈ ਤੇ ਪ੍ਰਧਾਨ ਬਣਨਾ ਤੇ ਆਫਿਸ ਬੀਅਰਰ ਬਣਨਾ ਹੈ, ਮੈਂ ਉਸ ਪਰਮਾਤਮਾ ਗੁਰੂ ਨਾਨਕ ਦੇਵ ਜੀ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਸੀ। ਜਿਸ ਦਿਨ ਅਸੀਂ 10 ਸਾਂ ਕਰਨਾਲੇ ਸੰਗਤ ਇਕੱਠੀ ਕੀਤੀ ਸੀ, ਮੈਂ ਕਿਹਾ 10 ਹਾਂ, 10 ਤੋਂ 22 ਹੋਵਾਂਗੇ ਤੇ 22 ਤੋਂ 32 ਹੋਵਾਂਗੇ। ਅੱਜ ਤੁਹਾਡੇ ਸਾਹਮਣੇ ਹਾਊਸ ਵਿੱਚ ਉਹ ਬਾਬੇ ਨਾਨਕ ਨੇ ਸਾਡੀ ਸੁਣੀ ਹੈ, 32 ਹੋ ਗਏ ਆ, ਪਰ ਮੈਂ 32 ਨਹੀਂ ਸਮਝਦਾ, ਮੈਂ 49 ਮੈਂਬਰਾਂ ਨੂੰ ਹੀ ਸਮਝਦਾ ਵਾਂ। ਉਹ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਸਾਰਾ 49 ਦਾ 49 ਹਾਊਸ ਸਰਬਸੰਮਤੀ ਦੇ ਨਾਲ ਅੱਜ ਚੁਣਾਵ ਪ੍ਰਧਾਨ ਦੀ ਕਰੇਗਾ, ਐਗਜ਼ੈਕਟਿਵ ਬੋਡੀ ਵੀ ਬਣਾਏਗਾ ਤੇ ਇੱਕ ਵਰਲਡ ਰਿਕਾਰਡ Haryana Sikh Gurdwara Prabandhak Committee ਬਣਾਏਗਾ।
आपके साथ कितने मेंबर हैं टोटल?
ਇਸ ਕੰਮ ਨੂੰ 25 ਸਾਲ ਦੀ ਲੜਾਈ ਕਾਮਯਾਬ ਕਰਨ ਵਾਸਤੇ ਜਿੱਥੇ ਸੰਗਤ ਦਾ ਸਹਿਯੋਗ ਰਿਹਾ, ਜਿੱਥੇ ਸੰਗਤ ਦੀ ਮਿਹਨਤ ਰਹੀ, ਪਰ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈ ਉਹ ਸਾਡੀ ਮੀਡੀਆ ਦਾ, ਪ੍ਰੈਸ ਦਾ ਰਿਹਾ। ਮੈਂ ਸਾਡੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
झींडा साहब, आज कितने मेंबर हैं आपके साथ? टोटल कितने मेंबर जा रहे हैं?
ਇਸ ਤਰ੍ਹਾਂ ਨਹੀਂ, ਮੈਂ ਤਾਂ ਸਮਝਦਾ 49 ਦੇ 49 ਸਾਡੇ ਨਾਲ ਨੇ, ਪਰ ਜੇ ਗਰੁੱਪ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਹੁਣੇ ਹੁਣੇ ਕਿਹਾ ਵੀ 32 ਮੈਂਬਰ ਸਾਡੇ ਨਾਲ।
क्या मुद्दे रहेंगे आज, क्या कौन कौन मुद्दे?
ਇਸ ਤਰ੍ਹਾਂ ਜੀ, ਪਹਿਲਾ ਮਤਾ ਤੇ ਮੇਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਵੇਗੀ। ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤ ਮੰਨ ਕੇ ਹਮੇਸ਼ਾ ਮੰਨਦੇ ਰਹਾਂਗੇ। ਜਿਹੜਾ ਜਨਰਲ ਬੋਡੀ ਦਾ ਇਜਲਾਸ ਹੋਇਆ ਕਰੇਗਾ, ਉਹਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤੀ ਮੰਨ ਕੇ ਹੀ ਮੀਟਿੰਗਾਂ ਕੀਤੀਆਂ ਜਾਣਗੀਆਂ।
ਝੀਂਡਾ ਸਾਹਿਬ, ਸੰਗਤਾਂ ਨੂੰ ਬੜੀਆਂ ਉਮੀਦਾਂ ਨੇ, ਕਿਉਂਕਿ 4 ਮਹੀਨੇ ਦੇ ਤਕਰੀਬਨ ਹੋ ਚੁੱਕੇ ਇਲੈਕਸ਼ਨ ਹੋਏ ਨੂੰ। ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਜੀ, ਸੰਗਤਾਂ ਦੀਆਂ ਜਿੰਨੀਆਂ ਉਮੀਦਾਂ ਨੇ ਉਦੋਂ ਵੱਧ ਖਰੇ ਉਤਰਾਂਗੇ। ਮੈਂ ਅੱਜ ਪ੍ਰੈਸ ਰਾਹੀਂ ਪਹਿਲੋਂ ਹੀ ਆਪਣੇ ਬਾਰੇ ਅਨਾਉਂਸਮੈਂਟ ਕਰਦਿਆਂ, ਜੇ ਸਾਰੇ ਹਾਊਸ ਨੇ ਇਹ ਹਰਿਆਣੇ ਦੇ ਸਿੱਖਾਂ ਦੀ, ਹਰਿਆਣੇ ਦੇ ਸਿੱਖ ਧਰਮ ਦੀ ਸੇਵਾ ਕਰਨ ਦਾ ਤੇ ਗੁਰਦੁਆਰੇ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ, ਤੇ ਮੈਂ ਅੱਜ ਗੁਰੂ ਮਹਾਰਾਜ ਦੇ ਸਾਹਮਣੇ ਤੇ ਤੁਹਾਡੇ ਸਾਹਮਣੇ ਕਹਾਂਗਾ, ਨਾ ਗੁਰਦੁਆਰੇ ਦੀ ਗੱਡੀ ਵਰਤਾਂਗਾ, ਨਾ ਡਰਾਈਵਰ ਵਰਤਾਂਗਾ, ਨਾ ਡੀਜ਼ਲ ਤੇ ਪੈਟਰੋਲ ਵਰਤਾਂਗਾ। ਮੇਰੀ ਆਪਣੀ ਗੱਡੀ ਹੋਵੇਗੀ, ਆਪਣਾ ਪੈਟਰੋਲ ਹੋਵੇਗਾ, ਆਪਣਾ ਹੀ ਮੇਰਾ ਡਰਾਈਵਰ ਹੋਵੇਗਾ।
ਬੋਲੇ ਸੋ ਨਿਹਾਲ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਵਾਂ ਪ੍ਰਧਾਨ ਤੇ ਕਾਰਜਕਾਰੀ ਬੋਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਣ ਜਾ ਰਿਹਾ ਹੈ। ਕੁਰੂਕਸ਼ੇਤਰ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਤਾਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ 11 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਉਹਨਾਂ ਨੂੰ ਮਿਲੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀਆਂ ਚੋਣਾਂ ਕੀਤੀਆਂ ਜਾਣਗੀਆਂ ਤੇ ਪ੍ਰਧਾਨ ਦੇ ਅਹੁਦੇ ਦੇ ਲਈ ਇਹ ਚੋਣ ਕਾਫੀ ਜ਼ਿਆਦਾ ਦਿਲਚਸਪ ਹੋਏਗੀ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹੋਈਆਂ ਸਨ, ਜਿਸ ਦੇ ਵਿੱਚ 40 ਮੈਂਬਰ ਵੀ ਚੁਣੇ ਗਏ ਤੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਪੰਚਕੂਲਾ ਦੇ ਵਿੱਚ 9 ਨਾਮਜ਼ਦ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ। ਹੁਣ ਕਾਰਜਕਾਰੀ ਮੈਂਬਰਾਂ ਦੀ ਚੋਣ ਕਰਨ ਦੀ ਵਾਰੀ ਸੀ ਤੇ 21 ਮਈ ਨੂੰ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅਚਾਨਕ ਆਖਰੀ ਸਮੇਂ ਦੇ ਉੱਤੇ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਇਹ ਮੀਟਿੰਗ ਅੱਜ ਯਾਨੀ ਕਿ 23 ਮਈ ਨੂੰ ਹੋਣ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਇੱਕ ਪਾਸੇ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਲਈ ਅੱਜ ਬਹੁਤ ਹੀ ਖਾਸ ਦਿਨ ਹੈ। ਲਗਭਗ 11 ਸਾਲਾਂ ਦੇ ਬਾਅਦ ਕਮੇਟੀ ਨੂੰ ਆਪਣਾ ਪਹਿਲਾ ਪ੍ਰਧਾਨ ਜਿਹੜਾ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਹੈ ਮਿਲਣ ਜਾ ਰਿਹਾ ਹੈ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਦੇ ਅਹੁਦੇ ਤੇ ਲੜਾਈ ਇਸ ਵੇਲੇ ਸਿਖਰਾਂ ਦੇ ਉੱਤੇ ਹੈ ਤੇ ਅਜਿਹੇ ਦੇ ਵਿੱਚ ਕਿਸ ਨੂੰ ਲੋਕਾਂ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ ਹੈ ਜਾਂ ਕੌਣ ਪ੍ਰਧਾਨ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ।
ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣੇ ਦੇ ਸਿੱਖਾਂ ਵਾਸਤੇ ਇੱਕ ਬੜਾ ਇਤਿਹਾਸਿਕ ਦਿਨ। ਅੱਜ ਹਰਿਆਣੇ ਦੇ ਸਿੱਖਾਂ ਦਾ ਅੱਜ ਇੱਕ ਇਤਿਹਾਸ ਸਿਰਜਿਆ ਜਾਣਾ ਹੈ ਕਿ 25 ਸਾਲ ਦੀ ਲੜਾਈ ਲੜਨ ਤੋਂ ਬਾਅਦ ਹਰਿਆਣੇ ਦੇ ਸਿੱਖਾਂ ਨੂੰ ਅੱਜ ਹਰਿਆਣਾ ਕਮੇਟੀ ਪੂਰਨ ਤੌਰ ਤੇ ਇਲੈਕਟਿਡ ਬੋਡੀ ਮਿਲੀ ਤੇ ਜ਼ਿਲ੍ਹਾ 49 ਦਾ ਹਾਊਸ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਪਹਿਲੋਂ 40 ਮੈਂਬਰ ਇਲੈਕਟ ਹੋ ਕੇ ਆਏ, ਸੰਗਤ ਦੇ ਸਹਿਯੋਗ ਦੇ ਨਾਲ ਬੜੇ ਸੂਝਵਾਨ ਤੇ ਸਿਆਣੇ ਮੈਂਬਰ ਸਾਹਿਬਾਨ ਸੰਗਤ ਨੇ ਚੁਣ ਕੇ ਭੇਜੇ। ਉਹਨਾਂ ਆਪਣੀ ਸੂਝਤਾ ਵਿਖਾਉਂਦੇ ਹੋਏ ਕੌਪਤ ਦੀ ਗੱਲ ਆਈ ਤੇ ਤਾਂ ਸਰਬਸੰਮਤੀ ਵਿਖਾਈ। ਜੇ ਸਹੁੰ ਚੁੱਕ ਪ੍ਰੋਗਰਾਮ ਦੇ ਵਿੱਚ ਪ੍ਰੋ ਟਾਈਮ ਚੇਅਰਮੈਨ ਚੁਣਿਆ ਗਿਆ ਤੇ ਤਾਂ ਸਰਬਸੰਮਤੀ ਨਾਲ ਚੁਣਿਆ ਗਿਆ। ਤੇ ਮੈਨੂੰ ਅੱਜ ਉਮੀਦ ਹੈ ਕਿ ਜਿਹੜੀ ਅੱਜ ਐਗਜ਼ੈਕਟਿਵ ਬੋਡੀ ਬਣਨੀ ਹੈ ਤੇ ਪ੍ਰਧਾਨ ਬਣਨਾ ਤੇ ਆਫਿਸ ਬੀਅਰਰ ਬਣਨਾ ਹੈ, ਮੈਂ ਉਸ ਪਰਮਾਤਮਾ ਗੁਰੂ ਨਾਨਕ ਦੇਵ ਜੀ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਸੀ। ਜਿਸ ਦਿਨ ਅਸੀਂ 10 ਸਾਂ ਕਰਨਾਲੇ ਸੰਗਤ ਇਕੱਠੀ ਕੀਤੀ ਸੀ, ਮੈਂ ਕਿਹਾ 10 ਹਾਂ, 10 ਤੋਂ 22 ਹੋਵਾਂਗੇ ਤੇ 22 ਤੋਂ 32 ਹੋਵਾਂਗੇ। ਅੱਜ ਤੁਹਾਡੇ ਸਾਹਮਣੇ ਹਾਊਸ ਵਿੱਚ ਉਹ ਬਾਬੇ ਨਾਨਕ ਨੇ ਸਾਡੀ ਸੁਣੀ ਹੈ, 32 ਹੋ ਗਏ ਆ, ਪਰ ਮੈਂ 32 ਨਹੀਂ ਸਮਝਦਾ, ਮੈਂ 49 ਮੈਂਬਰਾਂ ਨੂੰ ਹੀ ਸਮਝਦਾ ਵਾਂ। ਉਹ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਸਾਰਾ 49 ਦਾ 49 ਹਾਊਸ ਸਰਬਸੰਮਤੀ ਦੇ ਨਾਲ ਅੱਜ ਇਹ ਚੁਣਾਵ ਪ੍ਰਧਾਨ ਦੀ ਕਰੇਗਾ, ਐਗਜ਼ੈਕਟਿਵ ਬੋਡੀ ਵੀ ਬਣਾਏਗਾ ਤੇ ਇੱਕ ਵਰਲਡ ਰਿਕਾਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਏਗਾ।
आपके साथ कितने मेंबर हैं टोटल?
ਇਸ ਕੰਮ ਨੂੰ 25 ਸਾਲ ਦੀ ਲੜਾਈ ਕਾਮਯਾਬ ਕਰਨ ਵਾਸਤੇ ਜਿੱਥੇ ਸੰਗਤ ਦਾ ਸਹਿਯੋਗ ਰਿਹਾ, ਜਿੱਥੇ ਸੰਗਤ ਦੀ ਮਿਹਨਤ ਰਹੀ, ਪਰ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈ ਉਹ ਸਾਡੀ ਮੀਡੀਆ ਦਾ, ਪ੍ਰੈਸ ਦਾ ਰਿਹਾ। ਮੈਂ ਸਾਡੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
झंडा साहब, आज कितने मेंबर हैं आपके साथ? टोटल कितने मेंबर जा रहे हैं?
ਇਸ ਤਰ੍ਹਾਂ ਨਹੀਂ, ਮੈਂ ਤਾਂ ਸਮਝਦਾ 49 ਦੇ 49 ਸਾਡੇ ਨਾਲ ਨੇ, ਪਰ ਜੇ ਗਰੁੱਪ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਹੁਣੇ ਹੁਣੇ ਕਿਹਾ ਵੀ 32 ਮੈਂਬਰ ਸਾਡੇ ਨਾਲ।
क्या मुद्दे रहेंगे आज, क्या कौन कौन मुद्दे?
ਇਸ ਤਰ੍ਹਾਂ ਜੀ, ਪਹਿਲਾ ਮਤਾ ਤੇ ਮੇਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਵੇਗੀ। ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤ ਮੰਨ ਕੇ ਹਮੇਸ਼ਾ ਮੰਨਦੇ ਰਹਾਂਗੇ। ਜਿਹੜਾ ਜਨਰਲ ਬੋਡੀ ਦਾ ਇਜਲਾਸ ਹੋਇਆ ਕਰੇਗਾ, ਉਹਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤੀ ਮੰਨ ਕੇ ਹੀ ਮੀਟਿੰਗਾਂ ਕੀਤੀਆਂ ਜਾਣਗੀਆਂ।
ਝੀਂਡਾ ਸਾਹਿਬ, ਸੰਗਤਾਂ ਨੂੰ ਬੜੀਆਂ ਉਮੀਦਾਂ ਨੇ ਕਿਉਂਕਿ 4 ਮਹੀਨੇ ਦੇ ਤਕਰੀਬਨ ਹੋ ਚੁੱਕੇ ਇਲੈਕਸ਼ਨ ਹੋਏ ਨੂੰ। ਠੀਕ ਹੈ ਜੀ।
ਇਸ ਤਰ੍ਹਾਂ ਜੀ, ਸੰਗਤਾਂ ਦੀਆਂ ਜਿੰਨੀਆਂ ਉਮੀਦਾਂ ਨੇ, ਉਦੋਂ ਵੱਧ ਖਰੇ ਉਤਰਾਂਗੇ। ਮੈਂ ਅੱਜ ਪ੍ਰੈਸ ਰਾਹੀਂ ਪਹਿਲੋਂ ਹੀ ਆਪਣੇ ਬਾਰੇ ਅਨਾਉਂਸਮੈਂਟ ਕਰ ਦਿਆਂ, ਜੇ ਸਾਰੇ ਹਾਊਸ ਨੇ ਇਹ ਹਰਿਆਣੇ ਦੇ ਸਿੱਖਾਂ ਦੀ, ਹਰਿਆਣੇ ਦੇ ਸਿੱਖ ਧਰਮ ਦੀ ਸੇਵਾ ਕਰਨ ਦਾ ਤੇ ਗੁਰਦੁਆਰੇ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ, ਤੇ ਮੈਂ ਅੱਜ ਗੁਰੂ ਮਹਾਰਾਜ ਦੇ ਸਾਹਮਣੇ ਤੇ ਤੁਹਾਡੇ ਸਾਹਮਣੇ ਕਹਾਂਗਾ, ਨਾ ਗੁਰਦੁਆਰੇ ਦੀ ਗੱਡੀ ਵਰਤਾਂਗਾ, ਨਾ ਡਰਾਈਵਰ ਵਰਤਾਂਗਾ, ਨਾ ਡੀਜ਼ਲ ਤੇ ਪੈਟਰੋਲ ਵਰਤਾਂਗਾ। ਮੇਰੀ ਆਪਣੀ ਗੱਡੀ ਹੋਵੇਗੀ, ਆਪਣਾ ਪੈਟਰੋਲ ਹੋਵੇਗਾ, ਆਪਣਾ ਹੀ ਮੇਰਾ ਡਰਾਈਵਰ ਹੋਵੇਗਾ।
ਬੋਲੇ ਸੋ ਨਿਹਾਲ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਵਾਂ ਪ੍ਰਧਾਨ ਤੇ ਕਾਰਜਕਾਰੀ ਬੋਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਣ ਜਾ ਰਿਹਾ ਹੈ। ਕੁਰੂਕਸ਼ੇਤਰ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਤਾਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ 11 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਉਹਨਾਂ ਨੂੰ ਮਿਲੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀਆਂ ਚੋਣਾਂ ਕੀਤੀਆਂ ਜਾਣਗੀਆਂ ਤੇ ਪ੍ਰਧਾਨ ਦੇ ਅਹੁਦੇ ਦੇ ਲਈ ਇਹ ਚੋਣ ਕਾਫੀ ਜ਼ਿਆਦਾ ਦਿਲਚਸਪ ਹੋਏਗੀ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹੋਈਆਂ ਸਨ, ਜਿਸ ਦੇ ਵਿੱਚ 40 ਮੈਂਬਰ ਵੀ ਚੁਣੇ ਗਏ ਤੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਪੰਚਕੂਲਾ ਦੇ ਵਿੱਚ 9 ਨਾਮਜ਼ਦ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ। ਹੁਣ ਕਾਰਜਕਾਰੀ ਮੈਂਬਰਾਂ ਦੀ ਚੋਣ ਕਰਨ ਦੀ ਵਾਰੀ ਸੀ ਤੇ 21 ਮਈ ਨੂੰ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅਚਾਨਕ ਆਖਰੀ ਸਮੇਂ ਦੇ ਉੱਤੇ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਇਹ ਮੀਟਿੰਗ ਅੱਜ ਯਾਨੀ ਕਿ 23 ਮਈ ਨੂੰ ਹੋਣ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਇੱਕ ਪਾਸੇ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਲਈ ਅੱਜ ਬਹੁਤ ਹੀ ਖਾਸ ਦਿਨ ਹੈ। ਲਗਭਗ 11 ਸਾਲਾਂ ਦੇ ਬਾਅਦ ਕਮੇਟੀ ਨੂੰ ਆਪਣਾ ਪਹਿਲਾ ਪ੍ਰਧਾਨ ਜਿਹੜਾ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਹੈ ਮਿਲਣ ਜਾ ਰਿਹਾ ਹੈ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਦੇ ਅਹੁਦੇ ਦੀ ਲੜਾਈ ਇਸ ਵੇਲੇ ਸਿਖਰਾਂ ਦੇ ਉੱਤੇ ਹੈ ਤੇ ਅਜਿਹੇ ਦੇ ਵਿੱਚ ਕਿਸ ਨੂੰ ਲੋਕਾਂ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ ਹੈ ਜਾਂ ਕੌਣ ਪ੍ਰਧਾਨ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ।
ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣੇ ਦੇ ਸਿੱਖਾਂ ਵਾਸਤੇ ਇੱਕ ਬੜਾ ਇਤਿਹਾਸਿਕ ਦਿਨ। ਅੱਜ ਹਰਿਆਣੇ ਦੇ ਸਿੱਖਾਂ ਦਾ ਅੱਜ ਇੱਕ ਇਤਿਹਾਸ ਸਿਰਜਿਆ ਜਾਣਾ ਹੈ ਕਿ 25 ਸਾਲ ਦੀ ਲੜਾਈ ਲੜਨ ਤੋਂ ਬਾਅਦ ਹਰਿਆਣੇ ਦੇ ਸਿੱਖਾਂ ਨੂੰ ਅੱਜ ਹਰਿਆਣਾ ਕਮੇਟੀ ਪੂਰਨ ਤੌਰ ਤੇ ਇਲੈਕਟਿਡ ਬੋਡੀ ਮਿਲੀ।
ਤੇ ਜ਼ਿਲ੍ਹਾ 49 ਦਾ ਹਾਊਸ ਸਰਬਸੰਮਤੀ ਨਾਲ ਚੁਣਿਆ ਗਿਆ ਹੈ। ਪਹਿਲੋਂ 40 ਮੈਂਬਰ ਇਲੈਕਟ ਹੋ ਕੇ ਆਏ, ਸੰਗਤ ਦੇ ਸਹਿਯੋਗ ਦੇ ਨਾਲ ਬੜੇ ਸੂਝਵਾਨ ਤੇ ਸਿਆਣੇ ਮੈਂਬਰ ਸਾਹਿਬਾਨ ਸੰਗਤ ਨੇ ਚੁਣ ਕੇ ਭੇਜੇ। ਉਹਨਾਂ ਆਪਣੀ ਸੂਝਤਾ ਵਿਖਾਉਂਦੇ ਹੋਏ ਕੌਪਤ ਦੀ ਗੱਲ ਆਈ ਤੇ ਤਾਂ ਸਰਬਸੰਮਤੀ ਵਿਖਾਈ। ਜੇ ਸਹੁੰ ਚੁੱਕ ਪ੍ਰੋਗਰਾਮ ਦੇ ਵਿੱਚ ਪ੍ਰੋ ਟਾਈਮ ਚੇਅਰਮੈਨ ਚੁਣਿਆ ਗਿਆ ਤੇ ਤਾਂ ਸਰਬਸੰਮਤੀ ਨਾਲ ਚੁਣਿਆ ਗਿਆ। ਤੇ ਮੈਨੂੰ ਅੱਜ ਉਮੀਦ ਹੈ ਕਿ ਜਿਹੜੀ ਅੱਜ ਐਗਜ਼ੈਕਟਿਵ ਬੋਡੀ ਬਣਨੀ ਹੈ ਤੇ ਪ੍ਰਧਾਨ ਬਣਨਾ ਤੇ ਆਫਿਸ ਬੀਅਰਰ ਬਣਨਾ ਹੈ, ਮੈਂ ਉਸ ਪਰਮਾਤਮਾ ਗੁਰੂ ਨਾਨਕ ਦੇਵ ਜੀ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਸੀ। ਜਿਸ ਦਿਨ ਅਸੀਂ 10 ਸਾਂ ਕਰਨਾਲੇ ਸੰਗਤ ਇਕੱਠੀ ਕੀਤੀ ਸੀ, ਮੈਂ ਕਿਹਾ 10 ਹਾਂ, 10 ਤੋਂ 22 ਹੋਵਾਂਗੇ ਤੇ 22 ਤੋਂ 32 ਹੋਵਾਂਗੇ। ਅੱਜ ਤੁਹਾਡੇ ਸਾਹਮਣੇ ਹਾਊਸ ਵਿੱਚ ਉਹ ਬਾਬੇ ਨਾਨਕ ਨੇ ਸਾਡੀ ਸੁਣੀ ਹੈ, 32 ਹੋ ਗਏ ਆ। ਪਰ ਮੈਂ 32 ਨਹੀਂ ਸਮਝਦਾ, ਮੈਂ 49 ਮੈਂਬਰਾਂ ਨੂੰ ਹੀ ਸਮਝਦਾ ਵਾਂ। ਉਹ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਕਿ ਸਾਰਾ 49 ਦਾ 49 ਹਾਊਸ ਸਰਬਸੰਮਤੀ ਦੇ ਨਾਲ ਅੱਜ ਇਹ ਚੁਣਾਵ ਪ੍ਰਧਾਨ ਵੀ ਕਰੇਗਾ, ਐਗਜ਼ੈਕਟਿਵ ਬੋਡੀ ਵੀ ਬਣਾਏਗਾ ਤੇ ਇੱਕ ਵਰਲਡ ਰਿਕਾਰਡ Haryana Sikh Gurdwara Prabandhak Committee ਬਣਾਏਗਾ।
आपके साथ कितने मेंबर हैं टोटल?
ਇਸ ਕੰਮ ਨੂੰ 25 ਸਾਲ ਦੀ ਲੜਾਈ ਕਾਮਯਾਬ ਕਰਨ ਵਾਸਤੇ ਜਿੱਥੇ ਸੰਗਤ ਦਾ ਸਹਿਯੋਗ ਰਿਹਾ, ਜਿੱਥੇ ਸੰਗਤ ਦੀ ਮਿਹਨਤ ਰਹੀ, ਪਰ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਹੈ ਉਹ ਸਾਡੀ ਮੀਡੀਆ ਦਾ, ਪ੍ਰੈਸ ਦਾ ਰਿਹਾ। ਮੈਂ ਸਾਰੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
झंडा साहब, आज कितने मेंबर हैं आपके साथ? टोटल कितने मेंबर जा रहे हैं?
ਇਸ ਤਰ੍ਹਾਂ ਦੀ ਮੈਂ ਤਾਂ ਸਮਝਦਾ 49 ਦੇ 49 ਸਾਡੇ ਨਾਲ ਨੇ, ਪਰ ਜੇ ਗਰੁੱਪ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਹੁਣੇ ਹੁਣੇ ਕਿਹਾ ਵੀ 32 ਮੈਂਬਰ ਸਾਡੇ ਨਾਲ।
क्या मुद्दे रहेंगे आज, क्या कौन कौन मुद्दे?
ਇਸ ਤਰ੍ਹਾਂ ਜੀ ਪਹਿਲਾ ਮਤਾ ਤੇ ਮੇਰਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਵੇਗੀ। ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤ ਮੰਨ ਕੇ ਹਮੇਸ਼ਾ ਮੰਨਦੇ ਰਹਾਂਗੇ। ਜਿਹੜਾ ਜਨਰਲ ਬੋਡੀ ਦਾ ਇਜਲਾਸ ਹੋਇਆ ਕਰੇਗਾ, ਉਹਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤੀ ਮੰਨ ਕੇ ਹੀ ਮੀਟਿੰਗਾਂ ਕੀਤੀਆਂ ਜਾਣਗੀਆਂ।
ਝੀਂਡਾ ਸਾਹਿਬ, ਸੰਗਤਾਂ ਨੂੰ ਬੜੀਆਂ ਉਮੀਦਾਂ ਨੇ ਕਿਉਂਕਿ 4 ਮਹੀਨੇ ਦੇ ਤਕਰੀਬਨ ਹੋ ਚੁੱਕੇ ਇਲੈਕਸ਼ਨ ਹੋਏ ਨੂੰ। ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਜੀ ਸੰਗਤਾਂ ਦੀਆਂ ਜਿੰਨੀਆਂ ਉਮੀਦਾਂ ਨੇ, ਉਦੋਂ ਵੱਧ ਖਰੇ ਉਤਰਾਂਗੇ। ਮੈਂ ਅੱਜ ਪ੍ਰੈਸ ਰਾਹੀਂ ਪਹਿਲੋਂ ਹੀ ਆਪਣੇ ਬਾਰੇ ਅਨਾਉਂਸਮੈਂਟ ਕਰ ਦਿਆਂ, ਜੇ ਸਾਰੇ ਹਾਊਸ ਨੇ ਇਹ ਹਰਿਆਣੇ ਦੇ ਸਿੱਖਾਂ ਦੀ, ਹਰਿਆਣੇ ਦੇ ਸਿੱਖ ਧਰਮ ਦੀ ਸੇਵਾ ਕਰਨ ਦਾ ਤੇ ਗੁਰਦੁਆਰੇ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ, ਤੇ ਮੈਂ ਅੱਜ ਗੁਰੂ ਮਹਾਰਾਜ ਦੇ ਸਾਹਮਣੇ ਤੇ ਤੁਹਾਡੇ ਸਾਹਮਣੇ ਕਹਾਂਗਾ, ਨਾ ਗੁਰਦੁਆਰੇ ਦੀ ਗੱਡੀ ਵਰਤਾਂਗਾ, ਨਾ ਡਰਾਈਵਰ ਵਰਤਾਂਗਾ, ਨਾ ਡੀਜ਼ਲ ਤੇ ਪੈਟਰੋਲ ਵਰਤਾਂਗਾ। ਮੇਰੀ ਆਪਣੀ ਗੱਡੀ ਹੋਵੇਗੀ, ਆਪਣਾ ਪੈਟਰੋਲ ਹੋਵੇਗਾ, ਆਪਣਾ ਹੀ ਮੇਰਾ ਡਰਾਈਵਰ ਹੋਵੇਗਾ।
ਬੋਲੇ ਸੋ
Daily post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਵਾਂ ਪ੍ਰਧਾਨ ਤੇ ਕਾਰਜਕਾਰੀ ਬੋਰਡ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਣ ਜਾ ਰਿਹਾ ਹੈ। ਕੁਰੂਕਸ਼ੇਤਰ ਦੇ ਵਿੱਚ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਤਾਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ 11 ਸਾਲਾਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਉਹਨਾਂ ਨੂੰ ਮਿਲੇਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 11 ਅਹੁਦੇਦਾਰਾਂ ਦੀਆਂ ਚੋਣਾਂ ਕੀਤੀਆਂ ਜਾਣਗੀਆਂ ਤੇ ਪ੍ਰਧਾਨ ਦੇ ਅਹੁਦੇ ਦੇ ਲਈ ਇਹ ਚੋਣ ਕਾਫੀ ਜ਼ਿਆਦਾ ਦਿਲਚਸਪ ਹੋਏਗੀ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 19 ਜਨਵਰੀ ਨੂੰ ਹੋਈਆਂ ਸਨ, ਜਿਸ ਦੇ ਵਿੱਚ 40 ਮੈਂਬਰ ਵੀ ਚੁਣੇ ਗਏ ਤੇ ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਪੰਚਕੂਲਾ ਦੇ ਵਿੱਚ 9 ਨਾਮਜ਼ਦ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ। ਹੁਣ ਕਾਰਜਕਾਰੀ ਮੈਂਬਰਾਂ ਦੀ ਚੋਣ ਕਰਨ ਦੀ ਵਾਰੀ ਸੀ ਤੇ 21 ਮਈ ਨੂੰ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅਚਾਨਕ ਆਖਰੀ ਸਮੇਂ ਦੇ ਉੱਤੇ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੁਣ ਇਹ ਮੀਟਿੰਗ ਅੱਜ ਯਾਨੀ ਕਿ 23 ਮਈ ਨੂੰ ਹੋਣ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਇੱਕ ਪਾਸੇ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲਿਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਲਈ ਅੱਜ ਬਹੁਤ ਹੀ ਖਾਸ ਦਿਨ ਹੈ। ਲਗਭਗ 11 ਸਾਲਾਂ ਦੇ ਬਾਅਦ ਕਮੇਟੀ ਨੂੰ ਆਪਣਾ ਪਹਿਲਾ ਪ੍ਰਧਾਨ ਜਿਹੜਾ ਮਿਲੇਗਾ ਤੇ ਕਾਰਜਕਾਰੀ ਬੋਰਡ ਜਿਹੜਾ ਹੈ ਮਿਲਣ ਜਾ ਰਿਹਾ ਹੈ। ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਦੇ ਅਹੁਦੇ ਦੀ ਲੜਾਈ ਇਸ ਵੇਲੇ ਸਿਖਰਾਂ ਦੇ ਉੱਤੇ ਹੈ ਤੇ ਅਜਿਹੇ ਦੇ ਵਿੱਚ ਕਿਸ ਨੂੰ ਲੋਕਾਂ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ ਹੈ ਜਾਂ ਕੌਣ ਪ੍ਰਧਾਨ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਏਗੀ।
ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ